ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ Boota_ਸਿੰਘ_ਰਣਸੀਂਹ, ਕਾਰਜਕਾਰੀ ਪ੍ਰਧਾਨ ਯੂਨਾਈਟਿਡ ਅਕਾਲੀ ਦਲ। ਸੁਪਰੀਮ ਕੋਰਟ ਨੇ ਕੱਲ੍ਹ ਫੈਸਲਾ ਕੀਤਾ, ਅਖਬਾਰਾਂ ਦੀ ਪਹਿਲੀ ਸੁਰਖੀ ਬਣੀ ਆ ਕਿ ਜਿਹੜੇ ਬੰਦੇ ਨੇ ਆਪਣੀ ਕੈਦ ਪੂਰੀ ਕਰ ਲਈ ਤੇ ਗੌਰਮੈਂਟ ਤੁਰੰਤ ਉਹਨਾਂ ਨੂੰ ਰਿਹਾ ਕਰੇ। ਅਸੀਂ ਸੁਪਰੀਮ ਕੋਰਟ ਦੇ ਫੈਸਲੇ ਦਾ ਜਿੱਥੇ ਸਵਾਗਤ ਕਰਦੇ ਹਾਂ ਕਿ ਭਾਵੇਂ ਦੇਰ ਨਾਲ ਆਇਆ ਪਰ ਦਰੁਸਤ ਆਇਆ, ਕਿਉਂਕਿ ਸਾਡੀ ਕੌਮ ਦੇ, ਸਾਡੇ ਧਰਮ ਦੇ ਤੇ ਪੰਜਾਬ ਦੇ ਪੁੱਤ ਪੰਜਾਬ ਦੇ ਹੱਕਾਂ ਦੀ ਰਾਖੀ ਦੀ ਖਾਤਰ ਲੰਮੇ ਸਮੇਂ ਤੋਂ ਜੇਲ੍ਹਾਂ 'ਚ ਬੰਦ, ਪਰ ਉਹਨਾਂ ਨੂੰ ਨਾਂ ਦਿੱਤਾ ਗਿਆ ਬੰਦੀ ਸਿੰਘ ਰਿਹਾ ਕਰੋ, ਕਿਉਂਕਿ ਉਹਨਾਂ ਨੇ ਭਾਰਤ ਦੇ ਕਾਨੂੰਨ ਦੇ ਮੁਤਾਬਕ ਆਪਣੀ ਸਜ਼ਾ ਪੂਰੀ ਕਰ ਲਈ। ਜੇ ਕਾਨੂੰਨ ਸਜ਼ਾ ਦੇ ਸਕਦਾ, ਫਿਰ ਉਹੀ ਕਾਨੂੰਨ ਉਹਨਾਂ ਨੂੰ ਛੱਡਦਾ ਕਿਉਂ ਨਹੀਂ? ਇਸ ਕਰਕੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਆ ਔਰ ਉਹਦੇ ਵਰਕਰ ਕਦੇ ਭਾਈ ਗੁਰਬਖਸ਼ ਸਿੰਘ ਟੈਂਕੀ ਤੇ ਚੜ੍ਹ ਕੇ ਆਪਦੀ ਜਾਨ ਗਵਾਉਂਦਾ, ਕਦੇ ਜਥੇਦਾਰ ਸੂਰਤ ਸਿੰਘ ਖਾਲਸਾ ਆਪਣੇ ਘਰੇ ਭੁੱਖ ਹੜਤਾਲ ਰੱਖਦਾ, ਬਾਦਲ ਦਲ ਸਰਕਾਰ ਦਾ ਮੁੜ ਕੇ ਬੰਦੀ ਬਣ ਜਾਂਦਾ, ਫਿਰ ਕੈਪਟਨ ਸਰਕਾਰ ਦਾ ਬੰਦੀ ਬਣ ਜਾਂਦਾ ਤੇ ਸੱਤ ਸਾਲ ਦਿਆਨੰਦ ਹਸਪਤਾਲ ਦੇ ਇੱਕ ਛੋਟੇ ਜਿਹੇ ਕਮਰੇ 'ਚ ਬੰਦ ਰਹਿੰਦਾ, ਪਰ ਆਪਣੀ ਗੱਲ ਕਹਿੰਦਾ ਰਹਿੰਦਾ ਕਿ ਬੰਦੀ ਸਿੰਘ ਰਿਹਾ ਕਰੋ। ਹੁਣ ਦੋ ਸਾਲ ਤੋਂ ਮੋਹਾਲੀ ਤੇ ਚੰਡੀਗੜ੍ਹ ਦੀ ਹੱਦ ਤੇ ਕੌਮੀ ਇਨਸਾਫ ਮੋਰਚਾ ਲੱਗਿਆ। ਮੋਰਚਾ ਕਹਿੰਦਾ ਬੰਦੀ ਸਿੰਘ ਰਿਹਾ ਕਰੋ, ਔਰ ਉਹ ਸਾਰੀਆਂ ਗੱਲਾਂ ਭਾਵੇਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸਮੇਂ ਉਹਨਾਂ ਨੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਸਰਕਾਰ ਚਲਾਈ, ਪਰ ਮਾਂ ਦੇ ਪੁੱਤਾਂ ਨੇ ਇੱਕ ਦਿਨ ਨਹੀਂ ਕਦੇ ਆਖਿਆ ਕਿ ਬੰਦੀ ਸਿੰਘ ਰਿਹਾ ਕਰੋ। ਨਾ ਉਹਦੀ ਕਠਪੁਤਲੀ ਬਣੀ ਸ਼੍ਰੋਮਣੀ ਕਮੇਟੀ ਨੇ ਆਖਿਆ, ਨਾ ਉਹਦੀ ਕਠਪੁਤਲੀ ਬਣੀ ਦਿੱਲੀ ਦੀ ਸ਼੍ਰੋਮਣੀ ਕਮੇਟੀ ਨੇ ਆਖਿਆ, ਨਾ ਉਹਦੀ ਕਿਸੇ ਜਥੇਬੰਦੀ ਨੇ ਆਖਿਆ। ਪਰ ਜਦੋਂ ਸਰਕਾਰ ਮੁੱਕ ਗਈ, ਫਿਰ ਉਹ ਤੋਂ ਬਾਅਦ ਸਾਰੇ ਕਹਿਣ ਲੱਗ ਗਏ ਕਿ ਬੰਦੀ ਸਿੰਘ ਰਿਹਾ ਕਰੋ। ਚਲੋ ਕੋਈ ਨਾ, ਸਰਕਾਰ ਟੁੱਟੀ ਤੋਂ ਬਾਅਦ ਹੀ ਕਹਿਣ ਲੱਗ ਗਏ। ਅੱਜ ਸਾਰੀ ਕੌਮ ਇਹ ਗੱਲ ਕਹਿੰਦੀ ਹੈ ਕਿ ਬੰਦੀ ਸਿੰਘ ਰਿਹਾ ਕਰੋ। ਮੈਂ ਸੁਪਰੀਮ ਕੋਰਟ ਦੇ ਫੈਸਲੇ ਮੁਤਾਬਕ ਹੀ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਅਪੀਲ ਤੇ ਬੇਨਤੀ ਕਰਦਾ ਕਿ ਤੁਰੰਤ ਸਾਰੇ ਬੰਦੀ ਸਿੰਘ ਰਿਹਾ ਕਰਨ ਦੇ ਚਾਹੀਦੇ ਆ, ਜਿਹਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਮਰ 'ਚ ਬਹੁਤ ਵੱਡੇ ਹੋ ਗਏ, ਉਹਨਾਂ ਦੇ ਘਰ-ਬਾਰ ਲੁੱਟੇ ਤੇ ਪੱਟੇ ਗਏ, ਪਰ ਉਹਨਾਂ ਨੇ ਆਪਣੀ ਕੌਮ ਦੀ ਖਾਤਰ, ਪੰਜਾਬ ਦੀ ਧਰਤੀ ਦੀ ਖਾਤਰ ਕੁਰਬਾਨੀ ਕੀਤੀ ਆ। ਤੇ ਪੰਜਾਬ ਦੀ ਧਰਤੀ ਦੀ ਖਾਤਰ ਜਦੋਂ ਤੋਂ ਸਿੱਖ ਧਰਮ ਹੋਂਦ 'ਚ ਆਇਆ ਬਾਬੇ ਨਾਨਕ ਤੋਂ, ਉਤੋਂ ਲੜਾਈ ਲੜਦਾ ਆਇਆ ਤੇ ਲੜਦਾ ਰਹੂਗਾ। ਪਰ ਇਹ ਬੰਦੀ ਸਿੰਘ ਜਿਹੜੇ ਸਾਡਿਆਂ ਨੇ ਬਹੁਤ ਕੁਰਬਾਨੀ ਕੀਤੀ, ਉਹਨਾਂ ਨੂੰ ਸਾਰਿਆਂ ਨੂੰ ਗੌਰਮੈਂਟ ਨੂੰ ਸੁਪਰੀਮ ਕੋਰਟ ਦੇ ਆਰਡਰ ਮੰਨਦੇ ਹੋਏ ਤੁਰੰਤ ਰਿਹਾ ਕਰ ਦੇਣੇ ਚਾਹੀਦੇ ਆ। ਉਹਦੀ ਖਾਤਰ ਸਾਡੀ ਪਾਰਟੀ ਯੂਨਾਈਟਿਡ ਅਕਾਲੀ ਦਲ, ਹੋਰ ਸਾਰੀਆਂ ਪਾਰਟੀਆਂ, ਪੰਥਕ ਧਿਰਾਂ ਰਲ ਕੇ ਇਹਦੇ ਤੇ ਸੰਘਰਸ਼ ਵੀ ਕਰਦੀ ਆ ਤੇ ਕਰਦੀ ਰਹੂਗੀ ਵੀ। ਪਰ ਹੁਣ ਸੁਪਰੀਮ ਕੋਰਟ ਨੇ ਕਹਿਤਾ ਇਹਨਾਂ ਸਰਕਾਰਾਂ ਨੂੰ ਸਾਡੇ ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਆ, ਤਾਂ ਜੋ ਉਹ ਵੀ ਆਪਣੇ ਬੱਚਿਆਂ 'ਚ ਆ ਕੇ ਆਪਣੇ ਪਰਿਵਾਰਾਂ 'ਚ ਰਹਿ ਸਕਣ। ਉਹਨਾਂ ਨੇ ਕੌਮ, ਦੇਸ਼, ਧਰਮ ਦੀ ਖਾਤਰ ਸੇਵਾ ਕੀਤੀ ਆ। ਮਹਾਰਾਜ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਿੱਖ ਕੌਮ ਨੂੰ ਇੱਕ ਮੰਚ ਤੇ ਇਕੱਠੇ ਕਰਨ ਦਾ ਬਲ ਬੁੱਧੀ ਉਦੋਂ ਬਖਸ਼ੇ। ਔਰ ਮੇਰੀ ਪੂਰਨ ਆਸ ਆ ਮੈਨੂੰ ਕਿ ਜਿੱਦੇ ਸਿੱਖ ਪੰਥ ਛੋਟੀਆਂ ਮੋਟੀਆਂ ਗੱਲਾਂ ਤੋਂ ਉੱਪਰ ਉੱਠ ਕੇ ਇਕੱਠਾ ਹੋ ਗਿਆ, ਫਿਰ ਇੱਥੇ ਰਾਜ ਸਿੱਖ ਪੰਥ ਤੇ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ, ਜਿਹਦੀ ਜਥੇਬੰਦੀ ਨੇ ਸ਼ਹੀਦਾਂ ਤਾਂ ਕਹਿਣਾ ਕਿ ਉਹਦੇ ਜਥੇਬੰਦੀ ਦੇ ਵਰਕਰ ਅਹੁਦੇਦਾਰ ਸ਼ਹੀਦ ਹੋਏ, ਮਾਸਟਰ ਤਾਰਾ ਸਿੰਘ ਵਰਗਿਆਂ ਨੇ, ਕਰਤਾਰ ਸਿੰਘ ਝੱਬਰ ਵਰਗਿਆਂ ਨੇ, ਬਾਬਾ ਖੜਕ ਸਿੰਘ ਵਰਗਿਆਂ ਨੇ, ਤੇਜਾ ਸਿੰਘ ਭੁੱਚਰ ਵਰਗਿਆਂ ਨੇ, ਬਾਬਾ ਵਿਸਾਖਾ ਸਿੰਘ ਹੋਣਾਂ ਨੇ, ਤੇਜਾ ਸਿੰਘ ਚੂਹੜਕਾਣਾ, ਇਹਨਾਂ ਸਾਰੇ ਯੋਧਿਆਂ ਮਰਦਾਂ ਨੇ ਕੌਮ ਦੀ ਤੇ ਅਕਾਲੀ ਦਲ ਦੀ ਖਾਤਰ ਬਹੁਤ ਕੁਰਬਾਨੀਆਂ ਕੀਤੀਆਂ। ਪਰ ਪਿਛਲੇ ਸਮੇਂ ਤੋਂ ਅਖੌਤੀ ਅਕਾਲੀ ਬਿਨਾਂ ਗੱਲਬਾਤ ਤੋਂ ਅਕਾਲੀ ਦਲ ਦੇ ਲੀਡਰ ਬਣੇ ਰਹੇ, ਜਿਨ੍ਹਾਂ ਨੇ ਅੱਜ ਕੌਮ ਦੀ, ਸ਼੍ਰੋਮਣੀ ਕਮੇਟੀ ਦੀ, ਅਕਾਲ ਤਖਤ ਦੀ ਜੋ ਦੁਰਦਸ਼ਾ ਹੋ ਰਹੀ ਆ ਤੇ ਹੋਈ ਆ, ਉਹ ਅਖੌਤੀ ਇਹਨਾਂ ਲੋਕਾਂ ਦੀ ਖਾਤਰ ਹੋਈ ਆ। ਇਹਨਾਂ ਨੂੰ ਲੋਕਾਂ ਨੇ ਪਛਾਣ ਲਿਆ ਔਰ ਹੁਣ ਚੜ੍ਹਦੀ ਕਲਾ ਵਾਲਾ ਸ਼੍ਰੋਮਣੀ ਅਕਾਲੀ ਦਲ, ਨੌਜਵਾਨ ਬੱਚੇ ਔਰ ਉਹ ਲੋਕ ਜੋ ਪਚਾਸੀ ਤੋਂ ਲਾ ਕੇ ਅੱਜ ਤੱਕ ਚਾਲੀ ਸਾਲ ਲੜਾਈ ਲੜਦੇ ਆਏ ਆ, ਇਹ ਇਕੱਠੇ ਹੋ ਕੇ ਸਾਰੇ ਭਾਰਤੀ ਕਿਸਾਨ ਯੂਨੀਅਨ ਜਥੇਬੰਦੀਆਂ, ਫੈਡਰੇਸ਼ਨਾਂ, ਟਕਸਾਲਾਂ, ਅਕਾਲੀ ਦਲ, ਹੋਰ ਸਾਰੇ ਮਜ਼ਦੂਰ, ਦਲਿਤ ਵੀਰ ਇਕੱਠੇ ਹੋ ਕੇ ਇਕੱਠੇ ਹੋਣ ਤੇ ਚੰਗੀ ਸਰਕਾਰ ਬਣਾਉਣ, ਬੰਦੀ ਸਿੰਘ ਰਿਹਾ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।